ਰਾਤ ਅਸੀਂ ਰੁਕੇ ਸੀਗੇ ਗੁਰਦੁਆਰਾ ਸਾਹਿਬ Joshimath 'ਚ। ਇੱਥੇ ਕੱਲ੍ਹ ਪਹੁੰਚ ਗਏ ਸੀਗੇ ਅਸੀਂ ਬਾਰਾਂ ਕੁ ਵਜੇ ਦੁਪਹਿਰੇ ਤੇ ਲੰਗਰ ਪ੍ਰਸ਼ਾਦਾ ਛਕਦੇ ਛਕਦੇ ਉੱਤੋਂ ਬਰਖਾ ਲੱਗ ਗਈ ਸੀਗੀ ਤੇ ਫਿਰ ਰਾਤ ਕੱਲ੍ਹ ਇੱਥੇ ਰੁਕੇ ਸੀਗੇ Joshimath ਸਾਹਿਬ। ਇੱਥੋਂ ਚੱਲਣ ਲੱਗੇ ਆ, ਸਾਢੇ ਪੰਜ ਦਾ ਸਮਾਂ ਹੋ ਗਿਆ ਸਵੇਰ ਦਾ। ਅੱਜ ਅਠਾਰਾਂ ਤਰੀਕ ਹੋ ਗਈ ਸ਼ਾਇਦ, ਉੱਨੀ ਤਰੀਕ ਹੋ ਗਈ ਅੱਜ, ਉੱਨੀ ਜੂਨ ਦੋ ਹਜ਼ਾਰ ਬਾਈ। Gobind Ghat ਪਹੁੰਚਾਂਗੇ ਇੱਥੋਂ ਅਠਾਰਾਂ ਕਿਲੋਮੀਟਰ ਤੇ ਆ Gobind Ghat. ਅੱਠ ਕਿਲੋਮੀਟਰ ਦੀ ਚੜ੍ਹਾਈ ਪੈਂਦੀ ਹੈ ਸਾਨੂੰ, ਅੱਠ ਦਸ ਕਿਲੋਮੀਟਰ ਦੀ, ਤੇ ਉਸ ਤੋਂ ਬਾਅਦ ਉਤਰਾਈ ਆ ਦਸ ਕਿਲੋਮੀਟਰ ਦੀ। ਤੇ ਵਰਖਾ ਦੀ ਥੋੜ੍ਹੀ ਜਿਹੀ ਚਿੰਤਾ ਹੈਗੀ ਆ ਤੇ ਹੋਰ ਕੋਈ ਚਿੰਤਾ ਨਹੀਂ ਹੈਗੀ। ਆਪਾਂ ਚੱਲਣ ਲੱਗੇ ਸੀਗੇ, ਤਿਆਰੀਆਂ ਕਰ ਲਈਆਂ ਤੇ ਚੱਲਦੇ ਆਂ ਫਿਰ ਇੱਥੋਂ ਹੇਮਕੁੰਟ ਸਾਹਿਬ ਵੱਲ। ਜਿਹੜੇ ਵੀ ਸਰਹੱਦੀ ਇਲਾਕੇ ਹੁੰਦੇ ਨੇ ਭਾਰਤ ਦੇ, ਨਾਰਥ ਈਸਟ ਵਾਲੇ ਪਾਸੇ, ਨਾਰਥ ਵਾਲੇ ਪਾਸੇ ਜਿਹੜੇ ਪਹਾੜ ਨੇ, ਹਿਮਾਲਿਆ ਪਰਬਤ ਨੇ, ਉਹਨਾਂ ਦੀ ਸੜਕਾਂ ਦੀ ਦੇਖਭਾਲ ਬੀ ਆਰ ਓ ਕਰਦਾ। ਮੁਰੰਮਤ ਮੁਰੰਮਤ ਦਾ ਕੰਮ ਜਾਂ ਹੋਰ ਟੁੱਟ ਭੱਜ ਜਾਂ ਤੇ ਸੜਕਾਂ ਸੁੜਕਾਂ ਬਣਾਉਣ ਦਾ ਕੰਮ B R O border road organisation ਵੱਲੋਂ ਹੁੰਦਾ। ਕਿ ਇੱਧਰਲੇ ਪਾਸੇ ਆਪਣਾ ਨਾਰਥ ਵਾਲੇ ਪਾਸੇ, ਨਾਰਥ ਈਸਟ ਵਾਲੇ ਪਾਸੇ ਚਾਈਨਾ ਦਾ ਬਾਰਡਰ ਲੱਗ ਜਾਂਦਾ ਏ ਤੇ ਈਸਟ ਵਾਲੇ ਪਾਸੇ ਨੇਪਾਲ ਦਾ ਬਾਰਡਰ ਲੱਗ ਜਾਂਦਾ ਏ। ਧੁੱਪਾਂ ਪਹਾੜੀਆਂ 'ਚ ਲਿਸ਼ਕਦੀ ਧੁੱਪ ਤੇ ਆਓ ਪਹਾੜਾਂ 'ਤੇ ਚੱਲਦੀਆਂ ਗੱਡੀਆਂ, ਬਣੇ ਹੋਏ ਘਰ ਤੇ ਸਾਹਮਣੇ ਗਲੇਸ਼ੀਅਰ, ਪਹਾੜਾਂ 'ਤੇ ਪਈ ਬਰਫ਼। ਇੱਥੋਂ Gobind Ghat ਦਸ ਕਿਲੋਮੀਟਰ। ਬਾਈ ਜੀ ਹੋਰੀ ਕਹਿੰਦੇ ਫੋਟੋ ਖਿੱਚੋ ਤੇ ਹੁਣ ਫੋਟੋ ਖਿੱਚੀ ਜਾਊਗੀ। ਬਾਈ ਜਿਹੜੀ ਥਾਂ ਤੇ ਖਲੋਤੇ ਆ ਇਹ ਬੈਕੁੰਠ ਧਾਮ ਆ। ਹਿੰਦੂ ਵੀਰ ਚਾਰ ਧਾਮਾਂ ਦੀ ਯਾਤਰਾ ਤੇ ਆਉਂਦੇ ਨੇ ਤੇ ਇੱਥੇ ਕਈ ਧਾਮ ਨੇ ਬਣੇ ਹੋਏ ਦੇਖਣ ਯੋਗ ਨੇ, ਮਤਲਬ ਜਿਹੜੇ ਸ਼ਹਿਰ ਨੇ ਉਹਨਾਂ ਚੋਂ ਪਿੱਛੇ ਅਸੀਂ ਲੰਘ ਕੇ ਆਏ ਹਾਂ ਦੇਵ ਪ੍ਰਯਾਗ ਹੋ ਗਿਆ, ਉਸ ਤੋਂ ਬਾਅਦ ਰੁਦਰ ਪ੍ਰਯਾਗ ਆਉਂਦਾ ਤੇ ਉਸ ਤੋਂ ਬਾਅਦ ਆਉਂਦਾ ਕਰਨ ਪ੍ਰਯਾਗ, ਨੰਦ ਪ੍ਰਯਾਗ ਤੇ ਹੁਣ ਅਸੀਂ ਪਹੁੰਚੇ ਹਾਂ ਵਿਸ਼ਨੂੰ ਪ੍ਰਯਾਗ ਤੇ। ਪਿੱਛੇ ਮੰਦਿਰ ਬਣਿਆ ਹੋਇਆ ਇਹ ਲਾਸਟ ਪ੍ਰਯਾਗ ਆ, ਵਿਸ਼ਨੂੰ ਪ੍ਰਯਾਗ, ਇੱਧਰਲੇ ਪਾਸੇ Badarinath ਵਾਲੇ ਪਾਸੇ। ਤੇ ਇੱਕ ਪ੍ਰਯਾਗ ਚਲਿਆ ਜਾਂਦਾ ਆਪਣਾ ਕੇਦਾਰਨਾਥ ਵਾਲੇ ਪਾਸੇ, ਉਹਦਾ ਨਾਮ ਮੈਨੂੰ ਚੇਤੇ ਨਹੀਂ ਹੈਗਾ। ਦਸ ਗਿਆਰਾਂ ਕਿਲੋਮੀਟਰ ਆ ਗਏ ਸੀਗੇ, ਅਠਾਰਾਂ ਕਿਲੋਮੀਟਰ ਸੀਗਾ joshimath ਤੋਂ Gobind Ghat. ਦਸ ਗਿਆਰਾਂ ਕਿਲੋਮੀਟਰ ਦੀ ਵਾਟ ਅਸੀਂ ਅੱਧੇ ਘੰਟੇ 'ਚ ਕੱਢ ਲਈ। ਤੇ ਆਹ ਪੁਲ ਪਾਰ ਕਰਕੇ ਆਏ ਆ, ਪੁਲ ਹਿੱਲਦਾ ਥੋੜ੍ਹਾ ਜਿਹਾ, ਜਾਂ ਬੱਸ ਬੁੱਸ ਲੰਘਦੀ ਹੈ ਤਾਂ ਹਿੱਲਦਾ ਏ। ਇੱਧਰਲੇ ਬੰਨੇ ਸ਼ੋਰ ਆਉਂਦਾ ਜਿਹੜਾ ਉਹ ਹੈਗਾ ਅਲਕਨੰਦਾ ਦਰਿਆ ਦਾ। ਅਲਕਨੰਦਾ ਅਲਕਨੰਦਾ ਦਰਿਆ ਵਗ ਰਹੀ ਆ ਤੇ ਨਾਲ ਪਾਠ ਪੂਜਾ ਚੱਲਦੀ ਆ ਮੰਦਿਰ 'ਚ। ਬਹੁਤ ਸੋਹਣਾ ਮਾਹੌਲ ਆ। ਕਈ ਵਾਰੀ ਉਤਰਾਈ ਨੂੰ ਦੇਖ ਕੇ ਨਾ ਚਾਅ ਬੜਾ ਚੜ੍ਹਦਾ ਵੀ ਉਤਰਾਈ ਆ ਗਈ, ਹੁਣ ਰੁੜ ਕੇ ਜਾਵਾਂਗੇ। ਤੇ ਪਰ ਜਦੋਂ ਪਹੁੰਚਦੇ ਆ ਅੱਗੇ ਸਾਈਕਲ ਜ਼ੋਰ ਮੰਗਦਾ, ਫਿਰ ਤੁਰ ਕੇ ਜਾਣਾ ਪੈਂਦਾ। ਉਤਰ ਗਏ।
ਨੀਲ ਕਟਰ ਪੁੱਛ ਰਿਹਾ ਤਾਂ, ਨੇਲ ਕਟਰ ਕਿਹੜਾ ਪੁੱਛ ਰਿਹਾ ਤਾ?
ਹੈਂ, ਮੈਂ
ਨੇਲ ਕਟਰ ਆ ਦੇਖੋ ਭਾਈ ਕੋਲ।
ਆਹੋ ਨੇਲ ਕਟਰ ਮਿਲ ਗਿਆ ਯਾਰ, ਨਹੁੰ ਕੱਟ ਲਵਾਂ। ਕਿੱਥੋਂ ਚੱਲੇ ਬਾਬਾ ਜੀ? ਖਾਲਸਾ ਵਾਹਿਗੁਰੂ ਫਤਿਹ।
ਅਸੀਂ ਰਾਜਪੁਰੇ ਤੋਂ ਆ। ਹਾਂਜੀ, ਅਸੀਂ ਰਾਜਪੁਰੇ ਤੋਂ ਆ। ਮੈਂ ਦੇਖ ਲਿਆ ਜੀ। ਹਾਂਜੀ, ਇਸ ਤੋਂ ਬਹੁਤ ਚਿਰ ਹੋ ਗਿਆ ਸਾਨੂੰ ਤਾਂ ਆਉਂਦਿਆਂ ਨੂੰ, ਤੇਰਾਂ ਸਾਲ ਹੋ ਗਏ।
ਲਓ ਜੀ, ਸਾਈਕਲਾਂ ਵਾਲੇ ਵੀਰ ਇਕੱਠੇ ਹੋ ਗਏ ਨੇ। ਤਿੰਨ ਵੀਰ ਇਹ ਸੀਗੇ, ਚਾਰ ਅਸੀਂ। ਕਿੱਥੋਂ ਆਏ ਬਾਬਾ ਜੀ?
ਮਾਨਸਾ ਜੀ।
ਮਾਨਸਾ ਤੋਂ। ਤੁਸੀਂ ਜੀ?
ਮੇਰਾ ਮਾਨਸਾ ਦੇ ਕੋਲੇ ਪਿੰਡ ਰਤਲਾ ਜੀ।
ਅੱਛਾ ਜੀ, ਕਰਿਆ ਇਹ ਦਰਸ਼ਨ?
ਹਾਂਜੀ ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਹਰ ਸਾਲ ਆਉਂਦੇ ਕਿ ਪਹਿਲੀ?
ਅੱਜ ਤੀਜੀ ਯਾਤਰਾ ਹੈ।
ਤੀਜੀ ਯਾਤਰਾ ਤੁਹਾਡੀ? ਤੁਹਾਡੀ ਕਿਹੜੀ ਹੈ ਜੀ? ਤੀਜੀ। ਇਕੱਠੇ ਇਕੱਠੇ ਹੀ ਆਉਂਦੇ ਹੋ?
ਇਕੱਠੇ ਹੀ ਆਉਣੇ ਆ ਜੀ।
ਅੱਛਾ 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 ਜੀ।
ਪਹਿਲਾਂ ਬਾਬਾ ਜੀ ਨੂੰ ਮਿਲੇ ਸੀ ਅਸੀਂ, ਅਸੀਂ ਵੀ ਨਾਲ ਸੀਗੇ ਉਦੋਂ ਪਹਿਲੀ ਵਾਰ।
ਨਹੀਂ, ਰਾਹ ਚ ਮੀਂਹ ਮੂੰਹ ਤਾਂ ਨਹੀਂ ਮਿਲਿਆ?
ਮੀਂਹ ਤਾਂ ਕੱਲ ਸੀਗਾ ਜੀ, ਕੱਲ ਇੱਕ ਵਜੇ ਮੀਂਹ ਪੈਣ ਲੱਗਿਆ ਸੀ, ਘਾਟ ਤੇ ਆ ਗਏ ਸੀਗੇ ਨੀਚੇ।
ਮੀਂਹ ਤਾਂ ਵਾਧੂ ਜੀ। ਜਦੋਂ ਅਸੀਂ ਦਰਬਾਰ ਸਾਹਿਬ ਤੋਂ ਤੁਰੇ ਜੀ, ਉਦੋਂ ਹੀ ਮੀਂਹ ਪੈਣ ਲੱਗ ਗਏ, ਥੱਲੇ
ਹਾਂ, ਮੀਂਹ।
ਉੱਪਰੋਂ ਦਰਬਾਰ ਸਾਹਿਬ ਤੇ ਮੀਂਹ ਸੀਗਾ।
ਧਾਮ ਤੱਕ ਪੈਂਦੇ ਹੀ ਆਏ ਜੀ, ਤੇ ਰਾਤ ਬਹੁਤ ਜ਼ਿਆਦਾ ਮੀਂਹ।
ਅੱਛਾ, ਕੱਲ੍ਹ ਬਹੁਤ ਮੀਂਹ ਸੀਗਾ। ਹਾਂ, ਰਾਤ ਬਹੁਤ ਬਹੁਤ ਮੀਂਹ ਸੀਗਾ।
ਕੱਲ ਇੱਕ ਵਜੇ ਬਹੁਤ ਮੀਂਹ ਸੀਗਾ।
ਚਲੋ ਜੀ,
ਇਹ ਬਾਬਾ ਜੀ ਆਪਾਂ ਨੂੰ ਲੰਗਰ ਕੋਲੇ ਮਿਲੇ ਸੀਗੇ, ਚੇਤੇ ਨਹੀਂ ਹੈਗਾ ਮੈਨੂੰ।
Gobind Ghat ਹੀ ਮਿਲੇ ਤੇ ਪਹਿਲਾਂ ਇੱਕ ਵਾਰੀ ਲੰਗਰ ਹਾਲ।
ਸਾਹਮਣੇ ਵਗਦੀ ਅਲਕਨੰਦਾ ਤੇ ਚੱਲਦੇ ਝਰਨੇ, ਲਿਸ਼ਕਦੇ ਪਹਾੜ। ਧੁੱਪ ਪੈ ਰਹੀ ਹੈ ਪਹਾੜਾਂ ਤੇ, ਦਿਨ ਨਿਖਰ ਗਿਆ ਤੇ ਬੱਦਲ ਬੁੱਦਲ ਉੱਡ ਗਿਆ ਸਾਰਾ। ਚੜ੍ਹਾਈਆਂ ਵਾਹਵਾ ਨੇ, ਪੈਦਲ ਚੱਲੇ ਆ ਰਹੇ ਹਾਂ। ਦਸ ਕਿਲੋਮੀਟਰ ਦੀ ਇਹ ਚੜ੍ਹਾਈ ਸੀਗੀ, ਨੇੜੇ ਹੀ ਪਹੁੰਚ ਗਏ ਆ। ਪਹੁੰਚੇ ਆ Gobind Ghat. ਸਾਹਮਣੇ ਲੱਗਿਆ ਬੋਰਡ ਦੱਸਦਾ ਹੇਮਕੁੰਟ ਸਾਹਿਬ ਹੈਗਾ ਉੱਨੀ ਕਿਲੋਮੀਟਰ। ਇੱਥੋਂ ਬਹੁਤੀ ਸੰਗਤ ਪੈਦਲ ਜਾਂਦੀ ਆ। Gobind Ghat ਚ ਐਂਟਰ ਹੁੰਦੇ ਹੋਏ ਗੁਰਦੁਆਰਾ ਸਾਹਿਬ ਪਹੁੰਚਾਂਗੇ, ਇਸ਼ਨਾਨ ਕਰਾਂਗੇ ਤੇ ਲੰਗਰ ਪ੍ਰਸ਼ਾਦਾ ਛਕਾਂਗੇ। ਕੱਪੜੇ ਧੋਣ ਵਾਲੇ ਹੋਏ ਹੋਏ ਆ ਲੀੜੇ, ਥੋੜ੍ਹੇ ਬਹੁਤ ਕੱਪੜੇ ਧੋਵਾਂਗੇ। ਧੁੱਪ ਨਿਕਲ ਗਈ ਆ ਤੇ ਕੱਪੜੇ ਕੁੱਪੜੇ ਸੁਕਾ ਲਾਂਗੇ ਸਾਈਕਲਾਂ ਸੁਕਲਾਂ ਤੇ ਹੀ ਪਾ ਕੇ। ਕੱਲ੍ਹ ਨੂੰ ਆਪਾਂ ਚੜਾਂਗੇ ਇਹਨਾਂ ਰਾਹਾਂ ਤੇ, ਕੱਲ੍ਹ ਨੂੰ ਨਹੀਂ ਅੱਜ ਹੀ ਚੜਾਂਗੇ ਗੁਰਦੁਆਰਾ ਸਾਹਿਬ ਜਾ ਕੇ। ਸਾਹਮਣੇ ਗੁਰਦੁਆਰਾ ਸਾਹਿਬ ਤੇ ਇਹਨਾਂ ਰਾਹਾਂ ਤੇ ਚੜ੍ਹਦੇ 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 ਉਹ ਸਾਹਮਣੇ ਦਿਖਦੇ ਪਹਾੜ, ਪਹਾੜਾਂ ਦੀ ਪਈ ਬਰਫ਼, ਉੱਥੇ ਜਾਵਾਂਗੇ ਆਪਾਂ। ਪਹੁੰਚਾਂਗੇ ਤਾਂ ਕੱਲ੍ਹ ਨੂੰ ਹੀ, ਅੱਜ ਚੱਲਾਂਗੇ ਰਾਹ 'ਚ। ਸਾਹਮਣੇ ਦਿਸਦੇ ਪਾਰਕਿੰਗ ਦੱਸਦੀ ਹੈ ਵੀ ਗ- ਗੁਰਦੁਆਰਾ ਸਾਹਿਬ ਆਓ ਸਾਹਮਣੇ ਆ। ਉਹ ਬਿਲਡਿੰਗਾਂ 'ਚ ਝੰਡੇ ਲੱਗੇ ਹੋਏ ਨੇ ਤੇ ਉੱਧਰੋਂ ਰਸਤਾ ਜਾਂਦਾ ਅੱਗੇ Gobind Ghat. ਨੀਚੇ Gobind Ghat ਤੇ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਤੋਂ ਨੀਚੇ ਜਾ ਕੇ Gobind Ghat ਗੁਰਦੁਆਰਾ ਸਾਹਿਬ। ਅਲਕਨੰਦਾ ਪਹਾੜ, ਸੜਕ, ਸਾਈਕਲ ਤੇ ਅਸੀਂ।
ਚੜ੍ਹਾਈਆਂ ਵਾਹਵਾ ਨੇ, ਪੌੜੀਆਂ ਬਣੀਆਂ ਹੋਈਆਂ ਨੇ, ਜਿਹਦੇ ਕਰਕੇ ਔਖ ਹੁੰਦਾ ਸਾਈਕਲ ਉੱਪਰ ਲੈ ਕੇ ਜਾਣਾ, ਹਿੰਮਤ ਦਾ ਕੰਮ ਆ। ਪੌੜੀਆਂ ਨਾ ਹੋਣ ਤੇ ਫਿਰ ਸੌਖਾ ਚੜ੍ਹ ਜਾਂਦਾ ਵਾ ਪੱਥਰਾਂ ਦੇ ਸਹਾਰੇ ਸਹਾਰੇ। ਸੰਗਤਾਂ ਹੌਲੀ ਹੌਲੀ Gobind Dham ਵੱਲ ਵੱਧਦੀਆਂ ਹੋਈਆਂ, ਕੋਈ ਖੜ੍ਹ ਜਾਂਦਾ, ਕੋਈ ਰੁਕ ਜਾਂਦਾ, ਕੋਈ ਚੱਲ ਪੈਂਦਾ, ਐਵੇਂ ਆ ਜੀ ਕਹਾਣੀ। ਸਾਹਮਣੇ ਆ। ਸ਼ਾਮੀ ਸੱਤ ਕੁ ਵਜੇ ਅਸੀਂ Gobind Ghat ਪਹੁੰਚ ਗਏ ਸੀਗੇ ਤੇ ਇੱਥੇ ਇਸ ਲੋਟ ਬੈੱਡ ਬਣੇ ਹੋਏ ਨੇ, ਨੀਚੇ, ਉੱਪਰ ਤੇ ਉਹ ਤੋਂ ਉੱਪਰ, ਤਿੰਨ ਮੰਜ਼ਲਾਂ ਨੇ। ਤੇ ਬੈੱਡ ਮਿਲ ਗਿਆ ਸੀਗਾ, ਬਿਸਤਰ ਮਿਲ ਗਿਆ ਤੇ ਕੰਬਲ ਮਿਲ ਗਏ ਸੀਗੇ ਆਰਾਮ ਕਰਨ ਵਾਸਤੇ। ਥੋੜ੍ਹਾ ਜਿਹਾ ਬੁਖਾਰ ਹੋਇਆ ਹੋਇਆ ਕਿਉਂਕਿ ਮੀਂਹ ਲੱਗਿਆ ਹੋਇਆ ਸੀਗਾ ਰਾਹ 'ਚ ਬਹੁਤ ਜ਼ਿਆਦਾ, ਤੇ ਤਾਂ ਕਰਕੇ ਵਲੌਗ ਵੀ ਨਾ ਬਣ ਸਕਿਆ। ਬਹੁਤੀਆਂ ਥਾਵਾਂ ਕਵਰ ਕਵਰ ਕਰਨੀਆਂ ਜਿਹੜੀਆਂ ਸੀਗੀਆਂ ਰਹਿ ਗਈਆਂ, ਥੋੜ੍ਹੀ ਜਿਹੀ ਮਾਫੀ ਵੀ ਚਾਹੁੰਦੇ ਹਾਂ। ਤੇ ਬੁਖਾਰ ਥੋੜ੍ਹਾ ਜਿਹਾ, ਗਲਾ ਖਰਾਬ ਆ, ਤੇ ਹੁਣ ਰੈਸਟ ਕਰਾਂਗੇ ਥੋੜ੍ਹੀ ਜਿਹੀ ਇੱਥੇ। ਸਵੇਰੇ ਚੱਲਾਂਗੇ ਆਪਣਾ ਹੇਮਕੁੰਟ ਸਾਹਿਬ ਦਰਬਾਰ ਸਾਹਿਬ, ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਵੀ। ਥੋੜ੍ਹਾ ਜਿਹਾ ਸਰੀਰ ਢਿੱਲਾ ਏ, ਤਾਂ ਕਰਕੇ ਥੋੜ੍ਹਾ ਜਿਹਾ ਮਾਫੀ ਦਿਓ। ਤੇ ਬਲੌਗ ਇੱਥੇ ਬਣਾਉਣਾ ਥੋੜ੍ਹਾ ਔਖਾ ਕੰਮ ਆ, ਨਾਲ ਸਾਈਕਲ ਵੀ ਹੈ, ਚੜ੍ਹਾਈ ਜ਼ਿਆਦਾ ਏ। ਤੇ ਜਿੰਨਾ ਕੁ ਵੀ ਹੋ ਸਕਿਆ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਤੇ ਜਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।